ਲਓ ਜੀ, ਚਮਕੌਰ ਸਾਹਿਬ ਦੇ ਵਿੱਚ ਬਾਰਿਸ਼ ਪੈਣੀ ਸ਼ੁਰੂ ਹੋ ਗਈ ਆ। ਸ਼ੁਕਰਾਨਾ ਪ੍ਰਮਾਤਮਾ ਜੇ ਸਾਡੇ ਵਾਰੀ ਜਿਹੜੀ ਧਰਤੀ ਤੇ ਜੀਵ ਜੰਤੂ ਨੇ, ਪੰਛੀ ਨੇ, ਜਾਨਵਰ ਨੇ, ਉਹਨਾਂ ਦੀ ਪ੍ਰਮਾਤਮਾ ਨੇ ਸੁਣ ਲਈ ਆ। ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ। ਚਮਕੌਰ ਸਾਹਿਬ ਦੇ ਵਿੱਚ ਬਹੁਤ ਜ਼ੋਰ ਨਾਲ ਮੀਂਹ ਦੀ ਤਿਆਰੀ ਤੇ ਤਕਰੀਬਨ ਹਲਕਾ ਹਲਕਾ ਮੀਂਹ ਪੈਣਾ ਸ਼ੁਰੂ ਹੋ ਗਿਆ ਜੀ। ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈਂਦਾ, ਸਾਨੂੰ ਕਮੈਂਟਾਂ ਕਰਕੇ ਜ਼ਰੂਰ ਦੱਸਿਓ। ਅੱਜ 27/6/2024 ਹੈ ਜੀ, 27 ਤਰੀਕ, 6ਵਾਂ ਮਹੀਨਾ ਜੂਨ ਦਾ 2024, ਤੇ ਮੀਂਹ ਬਹੁਤ ਜ਼ੋਰ ਨਾਲ ਪੈ ਰਿਹਾ ਤੇ ਸਾਡੇ ਜਿਹੜੇ ਕੁੱਤੇ ਨੇ ਜੀ, ਪੂਰਾ ਆਨੰਦ ਮਾਣ ਰਹੇ ਨੇ ਜੀ ਦੋਨੇ। ਤੇ ਆਪਾਂ ਵੀ ਮੀਂਹ ਵਿੱਚ ਬੈਠੇ ਵੀਡੀਓ ਬਣਾ ਰਹੇ ਹਾਂ ਕਿਉਂਕਿ ਬਹੁਤ ਵੇਟ ਕੀਤੀ ਹੈ ਜੀ, ਕਿਉਂਕਿ ਗਰਮੀ ਬਹੁਤ ਤੀ ਜੀ। ਪੈ ਰਿਹਾ ਜੀ ਮੀਂਹ ਜ਼ੋਰ ਨਾਲ ਬਹੁਤ। ਸਾਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅੱਜ ਮੀਂਹ ਪੈ ਰਿਹਾ ਜੀ। ਪੂਰੇ ਜ਼ੋਰ ਨਾਲ ਮੀਂਹ ਪੈ ਰਿਹਾ ਹੈ ਚਮਕੌਰ ਸਾਹਿਬ ਦੇ ਵਿੱਚ ਤੇ ਪਰਮਾਤਮਾ ਦਾ ਸ਼ੁਕਰਾਨਾ ਹੈ ਜੀ। ਤੇ ਸਾਨੂੰ ਕਮੈਂਟ ਕਰਕੇ ਦੱਸਿਓ ਜੀ, ਤੁਹਾਡੇ ਇਲਾਕਿਆਂ ਦੇ ਵਿੱਚ ਕਿਹੜੇ ਕਿਹੜੇ ਇਲਾਕਿਆਂ 'ਚ ਅੱਜ ਜ਼ੋਰ ਨਾਲ ਮੀਂਹ ਪੈ ਰਿਹਾ। ਸਾਡੇ ਚਮਕੌਰ ਸਾਹਿਬ ਦੇ ਵਿੱਚ ਪੂਰੇ ਜ਼ੋਰ ਨਾਲ ਮੀਂਹ ਪੈ ਰਿਹਾ ਜੀ। ਗਰਮੀ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲੂਗੀ ਇਸ ਮੀਂਹ ਤੋਂ ਜੀ। ਤੇ ਸਾਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ।